ਜੇ ਚੱਲੇ ਓ ਸਰਹਿੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਬਹੁਤ ਅਜੀਬ ਲੱਗਦਾ ਜੀ, ਵੇਖ ਕੇ ਬੜਾ ਮਨ ਨੂੰ ਦੁੱਖ ਹੁੰਦਾ ਹੈ ਤੇ ਇਸੇ ਕਰਕੇ ਸਾਰੀ ਸੰਗਤ ਉਹਨਾਂ ਦੇ ਅਫਸੋਸ ਤੇ ਹੀ ਆਉਂਦੀ ਹੈ, ਉਹਨਾਂ ਦੀ ਜਗ੍ਹਾ ਨੂੰ ਹੋਰ ਉੱਚੀ ਕਰਨ ਵਾਸਤੇ।
ਜੀ।
ਠੰਡੇ ਬੁਰਜ ਬੈਠੇ ਨੇ ਇਸ ਟਾਈਮ, ਠੀਕ ਹੈ ਜੀ। ਦਸ ਸਾਢੇ ਦਸ ਪੇਸ਼ੀ ਹੈਗੀ ਹੈ, ਆਪਾਂ ਇਹਨਾਂ ਨੇ ਕੱਪੜੇ ਪਾ ਲੈਣੇ ਆ। ਦੇਖੋ ਵੀ ਉਹਨੇ ਕੁਛ ਨਹੀਂ ਖਾਧਾ ਪੀਤਾ ਸੀਗਾ।
ਅੱਜ ਉਸ ਪਾਵਨ ਧਰਤੀ ਫਤਿਹਗੜ੍ਹ ਸਾਹਿਬ ਤੇ ਖੜੇ ਹਾਂ ਜਿੱਥੇ ਕਦੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਇੱਥੇ ਮੌਜੂਦ ਸੰਗਤ ਉਸ ਵੇਲੇ ਦੀ ਗਵਾਹ ਏ ਜਦ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੇ ਇੱਥੇ ਕੌਮ ਦੇ ਖਾਤਰ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਸੰਗਤਾਂ ਅੱਜ ਵੀ ਇੱਥੇ ਮੌਜੂਦ ਨੇ। ਗਿਆਰਾਂ ਪੋਹ ਦਿਨ ਜਦ ਸੂਬੇ ਦੀ ਕਚਹਿਰੀ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ, ਸੂਬੇ ਦੇ ਸਾਹਮਣੇ, ਵਜ਼ੀਰ ਖਾਨ ਦੇ ਸਾਹਮਣੇ ਸਾਹਿਬਜ਼ਾਦੇ ਪੇਸ਼ ਹੋਏ। ਇੱਥੇ ਅਕਸਰ ਕਿਹਾ ਜਾਂਦਾ ਹੈ ਕਿ ਇੱਥੇ ਜਦ ਤੁਸੀਂ ਰਾਤ ਗੁਜ਼ਾਰਦੇ ਹੋ ਤਾਂ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤ ਨੂੰ ਤੁਸੀਂ ਮਹਿਸੂਸ ਕਰਦੇ ਹੋ। ਅੱਜ ਧੁੰਦ ਵੀ ਉਸੇ ਵੇਲੇ ਦੀ ਪਈ ਹੋਈ ਹੈ ਜਿਸ ਤਰ੍ਹਾਂ ਉਦੋਂ ਧੁੰਦ ਹੋਇਆ ਕਰਦੀ ਸੀ, ਬਹੁਤ ਜ਼ਿਆਦਾ ਅੱਤ ਦੀ ਸਰਦੀ। ਜੇਕਰ ਤੁਹਾਨੂੰ ਦਿਖਾਈਏ ਤਾਂ ਇਸ ਵੇਲੇ ਸੰਗਤ ਇੱਥੇ ਮੌਜੂਦ ਹੈ ਜਿਨ੍ਹਾਂ ਨੇ ਕਿ ਰਾਤ ਭਰ ਇੱਥੇ ਹੀ ਰਾਤ ਕੱਟੀ ਹੈ, ਇੱਥੇ ਗੁਰਦੁਆਰਾ ਸਾਹਿਬ ਦੇ ਸਾਹਮਣੇ, ਜਿੱਥੇ ਸੰਗਤ ਇਸ ਵੇਲੇ ਗੁਰਦੁਆਰਾ ਸਾਹਿਬ ਵੱਲ ਮੂੰਹ ਕਰਕੇ ਬੈਠੀ ਹੈ। ਦਰਸ਼ਨ ਕਰਦੇ ਆ ਤੇ ਨਾਲ ਗੱਲ ਵੀ ਕਰਦੇ ਆ ਸੰਗਤ ਦੇ ਨਾਲ। ਬਾਬਾ ਜੀ, ਮੈਂ ਕਾਫੀ ਦੇਰ ਤੋਂ ਦੇਖ ਰਿਹਾ ਕਿ ਇੱਥੇ ਬਾਬਾ ਜੀ ਬੈਠੇ ਨੇ ਕਾਫੀ ਚਿਰ ਤੋਂ। ਅਸੀਂ ਤਕਰੀਬਨ ਇੱਥੇ ਸਵੇਰ ਵੇਲੇ ਦੇ ਪਹੁੰਚੇ ਹੋਏ ਆ, ਲਗਭਗ ਚਾਰ ਤੋਂ ਪੰਜ ਘੰਟੇ ਮੈਨੂੰ ਦੇਖਦੇ ਹੋ ਚੁੱਕੇ ਆ। ਬਾਬਾ ਜੀ, ਕਿੱਥੋਂ ਆਏ ਹੋ ਸਭ ਤੋਂ ਪਹਿਲਾਂ ਤਾਂ?
ਅਸੀਂ ਉੱਤਰਾਖੰਡ ਯੂਪੀ ਤੋਂ ਆਏ ਜੀ।
ਯੂਪੀ ਤੋਂ ਆਏ ਹੋ। ਬਾਬਾ ਜੀ, ਮੈਂ ਕਦ ਦਾ ਦੇਖ ਰਿਹਾ ਤੁਸੀਂ ਇਸੇ ਤਰ੍ਹਾਂ ਬੈਠੇ ਹੋ ਕੰਬਲ ਦੇ ਵਿੱਚ, ਠੰਡ ਨਹੀਂ ਲੱਗ ਰਹੀ?
ਹਾਂਜੀ, ਥੋੜੀ ਲੱਗਦੀ, ਥੋੜਾ ਥੋੜਾ ਕੰਬਲਾਂ ਨਿੱਘ ਹੈਗਾ ਥੋੜਾ ਜਿਹਾ ਵੈਸੇ।
ਰਾਤ ਭਰ ਇੱਥੇ ਹੀ ਸੀ?
ਨਹੀਂ, ਰਾਤ ਭਰ ਠੰਡੇ ਬੁਰਜ ਸਾਹਿਬ ਆ।
ਬਾਬਾ ਜੀ, ਜਦ ਦੇਖਦੇ ਹਾਂ ਕਿ ਇੰਨੇ ਛੋਟੀ ਉਮਰ ਦੇ ਵਿੱਚ, ਸੱਤ ਤੇ ਨੌਂ ਸਾਲ ਦੀ ਉਮਰ, ਅਸੀਂ ਵੈਸੇ ਕਹਿ ਦਿੰਦੇ ਹਾਂ ਕਿ ਬੱਚੇ ਅਣਭੋਲ ਹੁੰਦੇ ਨੇ, ਪਰ ਬਾਬੇ ਨੇ ਸਾਡੇ, ਅਸੀਂ ਕਹਿੰਦੇ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਵਰਗੀ ਸ਼ਹਾਦਤ ਦੁਨੀਆ 'ਚ ਕਿਤੇ ਹੋ ਨਹੀਂ ਸਕਦੀ। ਉਸ ਨੂੰ ਜਦ ਨਮਨ ਕਰਨ ਪਹੁੰਚਦੇ ਹਾਂ, ਕਿਸ ਤਰ੍ਹਾਂ ਦਾ ਲੱਗਦਾ ਹੋ ਰਿਹਾ?
ਬਹੁਤ ਅਜੀਬ ਲੱਗਦਾ ਜੀ, ਵੇਖ ਕੇ ਬੜਾ ਮਨ ਨੂੰ ਦੁੱਖ ਹੁੰਦਾ ਹੈ ਤੇ ਇਸੇ ਕਰਕੇ ਸਾਰੀ ਸੰਗਤ ਉਹਨਾਂ ਦੇ ਅਫਸੋਸ ਤੇ ਹੀ ਆਉਂਦੀ ਹੈ, ਉਹਨਾਂ ਦੀ ਜਗ੍ਹਾ ਨੂੰ ਹੋਰ ਉੱਚੀ ਕਰਨ ਵਾਸਤੇ, ਉਹਨਾਂ ਸਾਹਿਬਜ਼ਾਦੇ ਸਾਹਿਬ ਦਾ ਨਾਂ ਹੋਰ ਜ਼ਿਆਦਾ ਉੱਚਾ ਹੋਵੇ।
ਜੀ। ਜੀ।
ਇਸੇ ਕਰਕੇ ਇੰਨੀ ਸੰਗਤ ਬੜੀ ਬੜੀ ਦੂਰੋਂ ਆਉਂਦੀ ਹੈ ਜੀ।
ਬਾਬਾ ਜੀ, ਕੀ ਮਨ ਚ ਆਇਆ? ਕਿਉਂਕਿ ਬੈਠ ਤਾਂ ਅੰਦਰ ਵੀ ਸਕਦੇ ਸੀ ਜਾਂ ਕਿਤੇ ਹੋਰ ਵੀ, ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਉਮਰ ਵੀ ਵਡੇਰੀ ਹੈ, ਤਾਂ ਫਿਰ ਇੱਥੇ ਹੀ ਕਿਉਂ ਬੈਠੇ ਥੱਲੇ? ਠੰਡ ਵੀ ਜ਼ਿਆਦਾ ਲੱਗ ਰਹੀ ਹੋਣੀ।
ਨਹੀਂ ਬਾਬਾ ਜੀ, ਇੱਥੇ ਨਾ ਥੋੜਾ ਜਿਹਾ ਕੀਰਤਨ ਵਧੀਆ ਸੁਣਦਾ ਹੈ, ਅੰਦਰ ਜ਼ਿਆਦਾ ਰਸ ਹੁੰਦਾ, ਜ਼ਿਆਦਾ ਚਿਰ ਬਹਿਣ ਨਹੀਂ ਦਿੰਦੇ, ਉਠਾ ਦਿੰਦੇ ਨੇ, ਤੇ ਇਹ ਕਰਕੇ ਬਾਹਰ ਇੱਥੇ ਵਾਹਵਾ ਖੁੱਲਾ ਮੈਦਾਨ ਵਧੀਆ ਲੱਗਦਾ ਹੈ, ਸਮਝ ਚੰਗੀ ਆਉਂਦੀ ਆ ਕੀਰਤਨ ਦੀ।
ਹੂੰ ਹੂੰ ਕਿੰਨੇ ਸਾਲ ਹੋ ਚੁੱਕੇ ਨੇ ਬਾਬਾ ਜੀ ਅੱਜ ਆਉਂਦੇ ਹੋਏ ਇੱਥੇ?
ਬਾਬਾ ਜੀ, ਤੀਜਾ ਸਾਲ ਹੋ ਗਿਆ ਹੈ।
ਜੀ।
ਹਾਂਜੀ।
ਤੇ ਨਾਲ ਪਰਿਵਾਰ ਨੂੰ ਵੀ ਲੈ ਕੇ ਆਉਂਦੇ ਹੋ, ਬੱਚਿਆਂ ਨੂੰ ਪ੍ਰੇਰਿਤ ਕਰਦੇ ਹੋ ਕਿ ਉਹ ਵੀ ਇੱਥੇ ਪਹੁੰਚਣ?
ਨਹੀਂ ਬਾਬਾ ਜੀ, ਅਜੇ ਬੱਚੇ ਨਹੀਂ ਅਜੇ ਆਉਂਦੇ, ਅਸੀਂ ਆਪ ਹੀ ਆਉਂਦੇ ਆ। ਬੱਚਿਆਂ ਨੂੰ ਫਿਰ ਗਾਂਹ ਅੱਗੇ ਲਿਆਇਆ ਕਰਾਂਗੇ। ਬੱਚੇ ਛੋਟੇ ਪੋਤਰੇ ਅਜੇ, ਤੇ ਅਜੇ ਨਾਲ ਉਹ ਨਾਲ ਇਹਨਾਂ ਨਹੀਂ ਜ਼ਿਆਦਾ ਚਾਹਵਾਨ ਅਜੇ ਆਉਣ ਦੇ।
ਜੀ
ਸਾਡੇ ਉੱਥੇ ਲਾਗੇ ਸਾਹਿਬਜ਼ਾਦਿਆਂ ਦਾ ਪ੍ਰੋਗਰਾਮ ਹੁੰਦਾ, ਉੱਥੇ ਹੀ ਹਾਜ਼ਰੀ ਭਰਦੇ ਨੇ ਉਹ।
ਜੀ
ਉੱਤਰਾਖੰਡ ਵਿੱਚ ਊਧਮ ਸਿੰਘ ਜ਼ਿਲ੍ਹੇ ਸਿਤਾਰਗੰਜ ਸ਼ਹਿਰ ਵਿੱਚ ਆਗਰੇ ਵਾਲਿਆਂ ਦਾ ਗੁਰਦੁਆਰਾ, ਉੱਥੇ ਬੜਾ ਤਕੜਾ ਪ੍ਰੋਗਰਾਮ ਸਾਹਿਬਜ਼ਾਦਿਆਂ ਦਾ ਕਰਦੇ ਜੀ। ਸਾਰਾ ਨਗਰ, ਸਾਰਾ ਇਲਾਕਾ ਉੱਥੇ ਪ੍ਰੋਗਰਾਮ ਵੇਂਹਦੇ ਆ ਜੀ।
ਜੀ ਤੇ ਧੰਨਵਾਦ ਬਾਬਾ ਜੀ। ਇਸੇ ਦੇ ਨਾਲ ਅੱਗੇ ਜਿੱਥੇ ਵਧਦੇ ਚੱਲੀਏ, ਸੰਗਤਾਂ ਬੈਠੀਆਂ ਨੇ, ਅੱਗੇ ਵੀ ਸੰਗਤਾਂ ਇਸੇ ਤਰੀਕੇ ਦੇ ਨਾਲ ਬੈਠੀਆਂ ਹੋਈਆਂ ਨੇ, ਸੰਗਤਾਂ ਨਤਮਸਤਕ ਨੇ। ਬਾਬਾ ਜੀ, ਕਿੱਥੋਂ ਆਏ ਹੋ ਸਭ ਤੋਂ ਪਹਿਲਾਂ ਤਾਂ?
ਅਸੀਂ ਬਠਿੰਡੇ ਤੋਂ ਆਏ ਹਾਂ ਜੀ।
ਇੱਥੇ ਬੈਠੇ ਹੋ, ਕਿੰਜ ਅੱਜ ਮਹਿਸੂਸ ਹੋ ਰਿਹਾ? ਸਾਹਮਣੇ ਧੁੰਦ ਪਈ ਹੋਈ ਹੈ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਨੇ ਤੇ ਥੱਲੇ ਹੀ ਭੋਰਾ ਸਾਹਿਬ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਨੂੰ ਜ਼ਿੰਦਾ ਨੀਹਾਂ 'ਚ ਚਿਣ ਦਿੱਤਾ ਸੀ। ਅੱਜ ਇੱਥੇ ਪਹੁੰਚ ਕੇ ਮਾਹੌਲ ਜਦ ਦੇਖਦੇ ਹਾਂ ਤਾਂ ਗਮਗੀਨ ਵੀ ਲੱਗਦਾ ਹੈ, ਪਰ ਇੰਨਾ ਕਹਿ ਕਿ ਜੋ ਸ਼ਹਾਦਤ ਦਾ ਜਾਮ ਹੈ ਉਹ ਫਤਿਹ ਦੀ ਗੱਲ ਕਰਦੇ ਹਾਂ ਅਸੀਂ ਕਿ ਜਦ ਸ਼ਹਾਦਤ ਹੈ ਚੜ੍ਹਦੀ ਕਲਾ ਦੀ ਪ੍ਰਤੀਕ ਹੈ, ਤਾਂ ਜ਼ਰੂਰ ਚਾਹਾਂਗੇ ਕਿ ਉਸ ਬਾਬਤ ਕੀ ਲੱਗਦਾ ਤੁਹਾਨੂੰ?
ਦੇਖ ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਕਹਿਣਾ ਚਾਹਾਂਗਾ ਵੀ ਜਿਹੜੀ ਸ਼ਹੀਦੀ ਹੈਗੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ, ਠੀਕ ਹੈ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਸ਼ਹੀਦੀ ਹੈਗੀ। ਤੇ ਜਿਹੜਾ ਆਹ ਦਿਨ ਅੱਜ ਹੈਗਾ, ਅੱਜ ਠੰਡੇ ਬੁਰਜ ਕੱਲ੍ਹ ਨੂੰ ਬਿਠਾਇਆ ਸੀਗਾ, ਅੱਜ ਠੰਡੇ ਬੁਰਜ ਬੈਠੇ ਨੇ ਇਸ ਟਾਈਮ, ਠੀਕ ਹੈ ਜੀ। ਦਸ ਸਾਢੇ ਦਸ ਪੇਸ਼ੀ ਹੈਗੀ ਹੈ, ਆਪਾਂ ਇਹਨਾਂ ਨੇ ਕੱਪੜੇ ਪਾ ਲੈਣੇ ਆ। ਦੇਖੋ ਵੀ ਉਹਨੇ ਕੁਛ ਨਹੀਂ ਖਾਧਾ ਪੀਤਾ ਸੀਗਾ। ਭਾਈ ਮੋਤੀ ਮੇਰੀ ਦੁੱਧ ਲੈ ਕੇ ਆਏ ਸੀਗੇ ਤੇ ਉਹਨੂੰ ਮਹਿੰਗਾ ਪਿਆ ਸੀਗਾ। ਉਹ ਕਹਿੰਦੇ ਨਹੀਂ, ਉਹਨੇ ਦੁੱਧ ਪਿਆਇਆ ਸੀਗਾ ਵੀ ਉਹਦੇ ਸਾਰੇ ਪਰਿਵਾਰ ਨੂੰ ਕੁੱਲੂ ਵਿੱਚ ਪੀਸਤਾ ਸੀਗਾ, ਠੀਕ ਹੈ ਜੀ। ਮੈਂ ਤਾਂ ਇੱਦਾਂ ਹੀ ਕਹਿਣਾ ਚਾਹਾਂਗਾ ਵੀ ਜਦੋਂ ਇੱਥੇ ਆਏ ਭਾਵਨਾ ਨਾਲ ਆਇਓ, ਵੀ ਇੱਥੇ ਕੁਛ ਖੱਟ ਕੇ ਜਾਇਓ, ਠੀਕ ਹੈ ਜੀ, ਕੁਛ ਸਿੱਖ ਕੇ ਜਾਇਓ ਵੀ ਆਪਾਂ ਇੱਥੇ ਆਏ ਕਿਵੇਂ ਕਿਵੇਂ ਆਏ ਆ। ਐਵੇਂ ਨਾ ਆਈਏ ਮੱਥਾ ਟੇਕ ਕੇ ਗੇੜੇ ਕੱਢ ਕੇ ਜਾ ਵੜੀਏ। ਮੈਂ ਤਾਂ ਇੱਦਾਂ ਹੀ ਕਹਿਣਾ ਚਾਹਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤਾਂ ਜੇਕਰ ਇੱਥੇ ਪਹੁੰਚਿਆ ਤਾਂ ਭਾਵਨਾ ਦੇ ਨਾਲ ਆਈਏ, ਨਤਮਸਤਕ ਹੋਈਏ, ਉਸ ਸ਼ਰਧਾ ਭਾਵਨਾ ਦੇ ਨਾਲ ਹੀ ਇੱਥੇ ਪਹੁੰਚੀਏ। ਸੰਗਤਾਂ ਇੱਥੇ ਮੌਜੂਦ ਨੇ, ਇੱਥੇ ਮੈਂ ਚਾਹਾਂਗਾ ਕਿ ਦਿਖਾਈਏ, ਇਹ ਸਾਰੀਆਂ ਸੰਗਤਾਂ ਇੱਥੇ ਹੀ ਰਾਤ ਭਰ ਤੋਂ ਮੌਜੂਦ ਨੇ, ਜਿਨ੍ਹਾਂ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਭ ਮੌਜੂਦ ਨੇ। ਛੋਟੇ ਛੋਟੇ ਬੱਚੇ ਨੇ ਸਾਹਮਣੇ ਤੇ ਇਹਨਾਂ ਨੇ ਵੀ ਰਾਤ ਇੱਥੇ ਹੀ ਕੱਟੀ ਹੈ। ਮਾਤਾਵਾਂ ਮੌਜੂਦ ਨੇ, ਜਿੱਥੇ ਕਿ ਸਿੰਘ ਸਜੇ ਹੋਏ ਨੇ। ਅੱਗੇ ਵਧਦੇ ਹਾਂ, ਸਿੰਘਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਿੰਘ ਸਾਹਿਬ, ਉਮਰ ਕਿੰਨੀ ਹੈ ਸਭ ਤੋਂ ਪਹਿਲਾਂ ਤਾਂ ਤੁਹਾਡੀ?
ਮੇਰੀ ਚੌਦਾਂ ਸਾਲ।
ਜੀ ਜੀ, ਚੌਦਾਂ ਸਾਲ ਦੀ ਉਮਰ ਹੈ। ਤੁਹਾਨੂੰ ਪਤਾ ਹੈ ਕਿ ਜਦ ਇੱਥੇ ਅਸੀਂ ਨਤਮਸਤਕ ਹੋਣ ਆਏ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ?
ਸੱਤ ਸਾਲ ਤੇ ਨੌਂ ਸਾਲ।
ਬਿਲਕੁਲ, ਸੱਤ ਸਾਲ ਤੇ ਨੌਂ ਸਾਲ ਉਧਰੇ।
ਅਸੀਂ ਉਹਨਾਂ ਦੇ ਜਾਣੀ ਕਿ ਜਿਹੜੀ ਕੁਰਬਾਨੀ ਕੀਤੀ ਜਾਂ ਵੀ ਵੀ ਜਾਣੀ ਕਿ ਉਹਨਾਂ ਦੇ ਚੱਲਣਾ ਚਾਹੁੰਦੇ ਆ।
ਜੀ ਬਿਲਕੁਲ, ਉਹਨਾਂ ਦੇ ਰਾਹਾਂ ਤੇ ਚੱਲੀਏ।
ਹਾਂ, ਰਾਹਾਂ ਤੇ ਚੱਲਣਾ ਚਾਹੁੰਦੇ ਆ ਜੀ।
ਬਿਲਕੁਲ, ਤਾਂ ਬਿਲਕੁਲ ਇੱਥੇ ਸੰਗਤ ਮੌਜੂਦ ਹੈ।
ਹਾਂਜੀ।
ਤਾਂ ਇੱਥੇ ਕਾਫੀ ਸਾਰੀਆਂ ਸੰਗਤਾਂ ਮੌਜੂਦ ਨੇ ਜੋ ਕਿ ਇਸੇ ਤਰੀਕੇ ਦੇ ਨਾਲ ਰਾਤ ਕੱਟ ਕੇ ਹਟੀਆਂ ਨੇ। ਛੋਟੇ ਛੋਟੇ ਇੱਥੇ ਬੱਚੇ ਤੱਕ ਮੌਜੂਦ ਨੇ। ਇੱਕ ਹੋਰ ਬੱਚਾ ਮੌਜੂਦ ਹੈ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਮੂਸ ਨਵਾਂ ਸ਼ਹਿਰ ਤੋਂ, ਪਿੰਡ ਮੂਸਾਪੁਰ ਤੋਂ।
ਪਿੰਡ ਮੂਸਾਪੁਰ ਨਵਾਂ ਸ਼ਹਿਰ ਤੋਂ।
ਹਾਂਜੀ।
ਇੱਥੇ ਜਦ ਆਏ ਹੋ, ਕਿਹਦੇ ਨਾਲ ਆਏ ਹੋ? ਪਹਿਲਾਂ ਮੰਮੀ ਡੈਡੀ ਲੈ ਕੇ ਆਏ ਜਾਂ ਖੁਦ ਆਉਣ ਦਾ ਮਨ ਸੀ?
ਅਸੀਂ ਮੰਮੀ ਡੈਡੀ ਲੈ ਕੇ ਆਏ, ਉੱਧਰ ਆਉਣ ਦਾ ਮਨ ਸੀਗਾ, ਅਹ ਦਰਸ਼ਨ ਕਰਨੇ ਸੀਗੇ ਗੁਰੂ ਸਾਹਿਬ ਦੇ।
ਹੂੰ ਇੱਥੇ ਪਤਾ ਕਿਉਂ ਆਏ ਆਪਾਂ?
ਹਾਂਜੀ।
ਕਿਉਂ ਆਏ?
ਅਸੀਂ ਮੱਥਾ ਟੇਕਣ ਆਏ ਸੀਗੇ, ਦੇਖਣ ਆਏ ਸੀਗੇ ਕਿ ਉਹ ਸਰਹਿੰਦ ਉਹ ਕਿੱਦਾਂ ਦਾ ਮਾਹੌਲ ਹੈ ਉੱਥੇ।
ਹੂੰ ਇਸ ਜਗ੍ਹਾ ਦੇ ਤੁਹਾਨੂੰ ਇਤਿਹਾਸ ਬਾਰੇ ਪਤਾ, ਇੱਥੇ ਕੀ ਹੋਇਆ ਸੀ?
ਇੱਥੇ ਗੁਰੂ ਉਹ ਛੋਟੇ ਸਾਹਿਬਜ਼ਾਦਿਆਂ ਦੀ ਉਹ ਸ਼ਹੀਦੀ ਹੋਈ ਸੀ, ਨੀਹਾਂ 'ਚ ਚਿਣੇ ਗਏ ਸੀ ਇੱਥੇ।
ਤੇ ਅੱਜ ਜਦ ਦੇਖਦੇ ਆ, ਉਹਨਾਂ ਦੀ ਉਮਰ ਕੇਵਲ ਸੱਤ ਤੇ ਨੌਂ ਸਾਲ ਦੀ ਸੀ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਚੌਦਾਂ ਸਾਲ ਦੀ।
ਚੌਦਾਂ ਸਾਲ ਦੀ ਉਮਰ ਹੈ। ਬਿਲਕੁਲ, ਤਾਂ ਉਹਨਾਂ ਨੂੰ ਯਾਦ ਕਰਕੇ ਲੱਗਦਾ ਹੈ ਕਿ ਉਹਨਾਂ ਦੇ ਰਾਹ ਤੇ ਚੱਲਣਾ ਚਾਹੀਦਾ ਸੀ। ਕੀ ਕਰ ਸਕਦੇ ਆ ਉਹਨਾਂ ਦੇ ਲਈ?
ਉਹਨਾਂ ਲਈ ਰਾਹ ਤੇ ਚੱਲਣ ਲਈ ਸਾਨੂੰ ਸਿੱਖ ਕੌਮ ਨਾਲ ਲੜਨਾ ਚਾਹੀਦਾ ਆ ਤੇ ਸਰਕਾਰ ਦੇ ਕਾਨੂੰਨਾਂ ਨੂੰ ਉਹ ਸਹੀ ਮੰਨਣਾ ਚਾਹੀਦਾ ਤੇ।
ਹੂੰ ਬਿਲਕੁਲ, ਤਾਂ ਇਸੇ ਦੇ ਨਾਲ ਹੀ ਫਿਲਹਾਲ ਜਿੱਥੇ ਤੁਹਾਡੇ ਨਾਲ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਿਹਾ, ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਜਿਸ ਨੂੰ ਜਾਣਿਆ ਜਾਂਦਾ ਹੈ, ਉਸ ਧਰਤੀ ਤੇ ਮੌਜੂਦ ਆ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਰਹਾਂਗੇ। ਪਰ ਫਿਲਹਾਲ ਦੇ ਲਈ ਜਿੱਥੇ ਮੌਜੂਦ ਆ ਸੰਗਤਾਂ ਦੇ ਵਿੱਚ ਵੀ ਇਹੀ ਹੈ ਕਿ ਜਦ ਇੱਥੇ ਆਏ ਹੋ ਤਾਂ ਫਿਰ ਸ਼ਹੀਦੀ ਭਾਵਨਾ ਦੇ ਨਾਲ, ਸ਼ਹੀਦੀ ਸਭਾ ਦੇ ਵਿੱਚ ਕਿਸ ਤਰੀਕੇ ਦੀ ਹੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ, ਇੱਕ ਸ਼ਰਧਾ ਭਾਵਨਾ ਦੇ ਨਾਲ, ਨਤਮਸਤਕ ਹੋਣ ਦੀ ਭਾਵਨਾ ਨਾਲ ਇੱਥੇ ਪਹੁੰਚਿਆ ਜਾਵੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਜਤਿੰਦਰ ਦੇ ਨਾਲ ਹਰਪ੍ਰੀਤ ਪੁਰੀ ਦੀ ਰਿਪੋਰਟ। ਦੇਖਦੇ ਰਹੋ Daily Post Punjab Haryana Himachal.